ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਜ਼ਿਲ੍ਹਾ ਪਟਿਆਲਾ ਦੇ ਖਨੌਰੀ ਕਸਬੇ ਵਿਖੇ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਇਸ ਗੱਲੋਂ ਚਿੰਤਤ ਸੀ ਕਿ ਜਦੋਂ ਮਰਨ ਵਰਤ ਦਾ ਐਲਾਨ ਹੋਣ ਤੋਂ ਬਾਅਦ ਲੋਕ ਇਕੱਠੇ ਹੋਣਗੇ ਤਾਂ ਬਹੁਤ ਸਾਰੇ ਲੈਵਲ ਤੇ ਜਦੋਂ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਈ ਵਾਰ ਲੋਕ ਉਸ ਦਾ ਵਿਰੋਧ ਕਰਦੇ ਆ। ਇਸ ਕਰਕੇ ਉਹਨਾਂ ਦਾ ਸਿਹਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤੇ ਉਹ ਕਿਉਂਕਿ ਸਾਡੇ ਸਾਰਿਆਂ ਲਈ ਉਹ ਸਤਿਕਾਰਯੋਗ ਹੈ, ਉਹਨਾਂ ਦੇ ਮੈਡੀਕਲ ਪ੍ਰੋਪਰ ਚੈੱਕਅਪ ਕਰਾਉਣ ਲਈ ਅੱਜ ਉਹਨਾਂ ਨੂੰ ਨਾਲ ਲੈ ਕੇ ਡੀਐਮਸੀ ਲੁਧਿਆਣਾ ਵਿਖੇ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ। ਨਹੀਂ, ਅਸੀਂ ਕਿਉਂਕਿ ਸਾਡੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਸਤਿਕਾਰਯੋਗ ਹੈ, ਸੀਨੀਅਰ ਕਿਸਾਨ ਨੇਤਾ ਹੈ ਤੇ ਇੱਕ ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਪ੍ਰਸ਼ਾਸਨ ਉਹਦੇ ਬਾਰੇ ਚਿੰਤਤ ਸੀ ਤੇ ਕਿਉਂਕਿ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ, ਸਭ ਤੋਂ ਵੱਡਾ ਜਾਨ ਹੈ ਤੇ ਜਹਾਨ ਹੈ, ਤੇ ਇਸ ਲਈ ਅਸੀਂ ਉਹਨਾਂ ਨੂੰ ਇਸ ਮੈਡੀਕਲ ਚੈੱਕਅਪ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਦਾ ਪ੍ਰੋਪਰ ਮੈਡੀਕਲ ਚੈੱਕਅਪ ਹੈ ਜਿਹੜਾ ਡੀਐਮਸੀ ਚੱਲ ਵੀ ਰਿਹਾ। ਗ੍ਰਿਫਤਾਰੀ ਨਹੀਂ ਗੀ ਹੈਗੀ, ਇਹ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਜਿਹੜੇ ਕਿ ਬਹੁਤ ਹੀ ਮਾਹਰ ਡਾਕਟਰਾਂ ਵੱਲੋਂ ਹੈ ਜਿਹੜਾ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ। ਦੇਖੋ, ਅਸੀਂ ਜਿਹੜੀ ਇਹ ਗੱਲ ਹੈ ਕਿਉਂਕਿ ਇਹਦੇ ਬਾਰੇ ਕਿਉਂਕਿ ਪਾਲਿਸੀ ਮੈਟਰ ਹੁੰਦਾ, ਗੌਰਮੈਂਟ ਲੈਵਲ ਤੇ ਡਿਸੀਜਨ ਹੁੰਦਾ, ਉਹ ਤਾਂ ਉਸ ਗੱਲ ਦਾ ਉਹ ਜਿਵੇਂ ਕਿ ਨੈਗੋਸ਼ੀਏਸ਼ਨ ਹੈ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਟੇਬਲ ਟਾਕਸ ਹੈ ਹਮੇਸ਼ਾ ਉਹ ਚੱਲਦੀਆਂ ਰਹਿੰਦੀਆਂ, ਕਿਉਂਕਿ ਜਿਹੜੀਆਂ ਅਸੀਂ ਵੀ ਸਾਰੇ ਚਾਹੁੰਦੇ ਹਾਂ ਵੀ ਕਿਸਾਨੀ ਮੰਗਾਂ ਵੀ ਜਿਹੜੀਆਂ ਪੂਰੀਆਂ ਹੋ ਜਾਣ, ਪਰ ਇਹਦਾ ਹੱਲ ਕਿਉਂਕਿ ਪੁਲਿਸ ਦੇ ਤੌਰ ਤੇ ਮੈਂ ਕੁਛ ਨਹੀਂ ਕਹਿ ਸਕਦਾ, ਪਰ ਇਹਦਾ ਜਿਹੜਾ ਸਭ ਨੂੰ ਹੀ ਖੁਸ਼ੀ ਹੋਊਗੀ ਜੇ ਕਿਸਾਨੀ ਮੰਗਾਂ ਹੱਲ ਹੁੰਦੀਆਂ ਤੇ ਕਿਸਾਨ ਆਪਣੇ ਘਰਾਂ ਨੂੰ ਜਾਂਦੇ ਆ।